ਇੰਸਪੈਕਟਰ ਸਾਹਿਬ, ਕਾਫੀ ਹਨੇਰਾ ਹੋ ਚੱਲਿਆ ਹੈਗਾ ਔਰ ਤੁਹਾਡੇ ਵੱਲੋਂ ਨਾਕਾ ਲਾਇਆ, ਚੈਕਿੰਗ ਕੀਤੀ ਜਾ ਰਹੀ ਹੈ, ਇਹਦੇ ਬਾਰੇ ਜ਼ਰੂਰ।
ਹੁਣ ਜੀ ਤਿਉਹਾਰਾਂ ਦਾ ਸੀਜ਼ਨ ਆ ਰਿਹਾ ਜੀ, ਮਾਨਯੋਗ ਐਸਐਸਪੀ ਸਾਹਿਬ ਵੱਲੋਂ ਜੋ ਹਦਾਇਤਾਂ ਸਾਨੂੰ ਜਾਰੀ ਕੀਤੀ ਗਈਆਂ ਤੇ ਸਾਰੇ ਸ਼ਹਿਰ ਦੀ ਚੈਕਿੰਗ ਹੋ ਰਹੀ ਹੈ, ਜਿਵੇਂ ਗੱਡੀਆਂ ਵਗੈਰਾ ਦੀ ਚੈਕਿੰਗ ਜਾਂ ਮੋਟਰਸਾਈਕਲ ਜਿਹੜੇ ਮੂੰਹ ਬੰਨੇ ਵਗੈਰਾ, ਇਹਨਾਂ ਸਾਰਿਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ।
ਕੀ ਮੈਸੇਜ ਕੀ ਦੇ ਰਹੇ ਜੀ, ਕਿੰਨੇ?
ਮੈਸੇਜ ਤਾਂ ਇਹੀ ਹੈ, ਸ਼ਹਿਰ ਚੋਂ ਜੋ ਮਾੜੇ ਅਨਸਰ ਉਹ ਕੱਢੇ ਜਾਣ ਜੀ।
ਕਿਸ ਤਰ੍ਹਾਂ ਦੀ ਚੈਕਿੰਗ ਦਾ ਅਭਿਆਨ ਕਿੱਦਾਂ ਦਾ ਚਲਾਇਆ ਗਿਆ ਜੀ, ਕੀ ਕੀ?
ਆਉਣ ਵਾਲੇ ਸਮੇਂ 'ਚ ਜੋ ਆਪਣੇ ਤਿਉਹਾਰ ਆ ਰਹੇ ਆ, ਉਹ ਬਹੁਤ ਵਧੀਆ ਢੰਗ ਨਾਲ ਹੋ ਸਕਣ।
ਇੰਸਪੈਕਟਰ ਸਾਹਿਬ, ਕਾਫੀ ਹਨੇਰਾ ਹੋ ਚੱਲਿਆ ਹੈਗਾ ਔਰ ਤੁਹਾਡੇ ਵੱਲੋਂ ਨਾਕਾ ਲਾਇਆ, ਚੈਕਿੰਗ ਕੀਤੀ ਜਾ ਰਹੀ ਹੈ, ਇਹਦੇ ਬਾਰੇ ਜ਼ਰੂਰ।
ਹੁਣ ਜੀ ਤਿਉਹਾਰਾਂ ਦਾ ਸੀਜ਼ਨ ਆ ਰਿਹਾ ਜੀ, ਮਾਨਯੋਗ ਐਸਐਸਪੀ ਸਾਹਿਬ ਵੱਲੋਂ ਜੋ ਹਦਾਇਤਾਂ ਸਾਨੂੰ ਜਾਰੀ ਕੀਤੀ ਗਈਆਂ ਤੇ ਸਾਰੇ ਸ਼ਹਿਰ ਦੀ ਚੈਕਿੰਗ ਹੋ ਰਹੀ ਹੈ, ਜਿਵੇਂ ਗੱਡੀਆਂ ਵਗੈਰਾ ਦੀ ਚੈਕਿੰਗ ਜਾਂ ਮੋਟਰਸਾਈਕਲ ਜਿਹੜੇ ਮੂੰਹ ਬੰਨੇ ਵਗੈਰਾ, ਇਹਨਾਂ ਸਾਰਿਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ।
ਕੀ ਮੈਸੇਜ ਕੀ ਦੇ ਰਹੇ ਜੀ, ਕਿੰਨੇ?
ਮੈਸੇਜ ਤਾਂ ਇਹੀ ਹੈ, ਸ਼ਹਿਰ ਚੋਂ ਜੋ ਮਾੜੇ ਅਨਸਰ ਉਹ ਕੱਢੇ ਜਾਣ ਜੀ।
ਕਿਸ ਤਰ੍ਹਾਂ ਦੀ ਚੈਕਿੰਗ ਦਾ ਅਭਿਆਨ ਕਿੱਦਾਂ ਦਾ ਚਲਾਇਆ ਗਿਆ ਜੀ, ਕੀ ਕੀ?
ਆਉਣ ਵਾਲੇ ਸਮੇਂ 'ਚ ਜੋ ਆਪਣੇ ਤਿਉਹਾਰ ਆ ਰਹੇ ਆ, ਉਹ ਬਹੁਤ ਵਧੀਆ ਢੰਗ ਨਾਲ ਹੋ ਸਕਣ।
ਇੰਸਪੈਕਟਰ ਸਾਹਿਬ, ਕਾਫੀ ਹਨੇਰਾ ਹੋ ਚੱਲਿਆ ਹੈਗਾ ਔਰ ਤੁਹਾਡੇ ਵੱਲੋਂ ਨਾਕਾ ਲਾਇਆ, ਚੈਕਿੰਗ ਕੀਤੀ ਜਾ ਰਹੀ ਹੈ, ਇਹਦੇ ਬਾਰੇ ਜ਼ਰੂਰ।
ਹੁਣ ਜੀ ਤਿਉਹਾਰਾਂ ਦਾ ਸੀਜ਼ਨ ਆ ਰਿਹਾ ਜੀ, ਮਾਨਯੋਗ ਐਸਐਸਪੀ ਸਾਹਿਬ ਵੱਲੋਂ ਜੋ ਹਦਾਇਤਾਂ ਸਾਨੂੰ ਜਾਰੀ ਕੀਤੀ ਗਈਆਂ ਤੇ ਸਾਰੇ ਸ਼ਹਿਰ ਦੀ ਚੈਕਿੰਗ ਹੋ ਰਹੀ ਹੈ, ਜਿਵੇਂ ਗੱਡੀਆਂ ਵਗੈਰਾ ਦੀ ਚੈਕਿੰਗ ਜਾਂ ਮੋਟਰਸਾਈਕਲ ਜਿਹੜੇ ਮੂੰਹ ਬੰਨੇ ਵਗੈਰਾ, ਇਹਨਾਂ ਸਾਰਿਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ।
ਕੀ ਮੈਸੇਜ ਕੀ ਦੇ ਰਹੇ ਜੀ, ਕਿੰਨੇ?
ਮੈਸੇਜ ਤਾਂ ਇਹੀ ਹੈ, ਸ਼ਹਿਰ ਚੋਂ ਜੋ ਮਾੜੇ ਅਨਸਰ ਉਹ ਕੱਢੇ ਜਾਣ ਜੀ।
ਕਿਸ ਤਰ੍ਹਾਂ ਦੀ ਚੈਕਿੰਗ ਦਾ ਅਭਿਆਨ ਕਿੱਦਾਂ ਦਾ ਚਲਾਇਆ ਗਿਆ ਜੀ, ਕੀ ਕੀ?
ਆਉਣ ਵਾਲੇ ਸਮੇਂ 'ਚ ਜੋ ਆਪਣੇ ਤਿਉਹਾਰ ਆ ਰਹੇ ਆ, ਉਹ ਬਹੁਤ ਵਧੀਆ ਢੰਗ ਨਾਲ ਹੋ ਸਕਣ।
ਇੰਸਪੈਕਟਰ ਸਾਹਿਬ, ਕਾਫੀ ਹਨੇਰਾ ਹੋ ਚੱਲਿਆ ਹੈਗਾ ਔਰ ਤੁਹਾਡੇ ਵੱਲੋਂ ਨਾਕਾ ਲਾਇਆ, ਚੈਕਿੰਗ ਕੀਤੀ ਜਾ ਰਹੀ ਹੈ, ਇਹਦੇ ਬਾਰੇ ਜ਼ਰੂਰ।
ਹੁਣ ਜੀ ਤਿਉਹਾਰਾਂ ਦਾ ਸੀਜ਼ਨ ਆ ਰਿਹਾ ਜੀ, ਮਾਨਯੋਗ ਐਸਐਸਪੀ ਸਾਹਿਬ ਵੱਲੋਂ ਜੋ ਹਦਾਇਤਾਂ ਸਾਨੂੰ ਜਾਰੀ ਕੀਤੀ ਗਈਆਂ ਤੇ ਸਾਰੇ ਸ਼ਹਿਰ ਦੀ ਚੈਕਿੰਗ ਹੋ ਰਹੀ ਹੈ, ਜਿਵੇਂ ਗੱਡੀਆਂ ਵਗੈਰਾ ਦੀ ਚੈਕਿੰਗ ਜਾਂ ਮੋਟਰਸਾਈਕਲ ਜਿਹੜੇ ਮੂੰਹ ਬੰਨੇ ਵਗੈਰਾ, ਇਹਨਾਂ ਸਾਰਿਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ।
ਕੀ ਮੈਸੇਜ ਕੀ ਦੇ ਰਹੇ ਜੀ, ਕਿੰਨੇ?
ਮੈਸੇਜ ਤਾਂ ਇਹੀ ਹੈ, ਸ਼ਹਿਰ ਚੋਂ ਜੋ ਮਾੜੇ ਅਨਸਰ ਉਹ ਕੱਢੇ ਜਾਣ ਜੀ।
ਕਿਸ ਤਰ੍ਹਾਂ ਦੀ ਚੈਕਿੰਗ ਦਾ ਅਭਿਆਨ ਕਿੱਦਾਂ ਦਾ ਚਲਾਇਆ ਗਿਆ ਜੀ, ਕੀ ਕੀ?
ਆਉਣ ਵਾਲੇ ਸਮੇਂ 'ਚ ਜੋ ਆਪਣੇ ਤਿਉਹਾਰ ਆ ਰਹੇ ਆ, ਉਹ ਬਹੁਤ ਵਧੀਆ ਢੰਗ ਨਾਲ ਹੋ ਸਕਣ।
ਇੰਸਪੈਕਟਰ ਸਾਹਿਬ, ਕਾਫੀ ਹਨੇਰਾ ਹੋ ਚੱਲਿਆ ਹੈਗਾ ਔਰ ਤੁਹਾਡੇ ਵੱਲੋਂ ਨਾਕਾ ਲਾਇਆ, ਚੈਕਿੰਗ ਕੀਤੀ ਜਾ ਰਹੀ ਹੈ, ਇਹਦੇ ਬਾਰੇ ਜ਼ਰੂਰ।
ਹੁਣ ਜੀ ਤਿਉਹਾਰਾਂ ਦਾ ਸੀਜ਼ਨ ਆ ਰਿਹਾ ਜੀ, ਮਾਨਯੋਗ ਐਸਐਸਪੀ ਸਾਹਿਬ ਵੱਲੋਂ ਜੋ ਹਦਾਇਤਾਂ ਸਾਨੂੰ ਜਾਰੀ ਕੀਤੀ ਗਈਆਂ ਤੇ ਸਾਰੇ ਸ਼ਹਿਰ ਦੀ ਚੈਕਿੰਗ ਹੋ ਰਹੀ ਹੈ, ਜਿਵੇਂ ਗੱਡੀਆਂ ਵਗੈਰਾ ਦੀ ਚੈਕਿੰਗ ਜਾਂ ਮੋਟਰਸਾਈਕਲ ਜਿਹੜੇ ਮੂੰਹ ਬੰਨੇ ਵਗੈਰਾ, ਇਹਨਾਂ ਸਾਰਿਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ।
ਕੀ ਮੈਸੇਜ ਕੀ ਦੇ ਰਹੇ ਜੀ, ਕਿੰਨੇ?
ਮੈਸੇਜ ਤਾਂ ਇਹੀ ਹੈ, ਸ਼ਹਿਰ ਚੋਂ ਜੋ ਮਾੜੇ ਅਨਸਰ ਉਹ ਕੱਢੇ ਜਾਣ ਜੀ।
ਕਿਸ ਤਰ੍ਹਾਂ ਦੀ ਚੈਕਿੰਗ ਦਾ ਅਭਿਆਨ ਕਿੱਦਾਂ ਦਾ ਚਲਾਇਆ ਗਿਆ ਜੀ, ਕੀ ਕੀ?
ਆਉਣ ਵਾਲੇ ਸਮੇਂ 'ਚ ਜੋ ਆਪਣੇ ਤਿਉਹਾਰ ਆ ਰਹੇ ਆ, ਉਹ ਬਹੁਤ ਵਧੀਆ ਢੰਗ ਨਾਲ ਹੋ ਸਕਣ।
ਇੰਸਪੈਕਟਰ ਸਾਹਿਬ, ਕਾਫੀ ਹਨੇਰਾ ਹੋ ਚੱਲਿਆ ਹੈਗਾ ਔਰ ਤੁਹਾਡੇ ਵੱਲੋਂ ਨਾਕਾ ਲਾਇਆ, ਚੈਕਿੰਗ ਕੀਤੀ ਜਾ ਰਹੀ ਹੈ, ਇਹਦੇ ਬਾਰੇ ਜ਼ਰੂਰ।
ਹੁਣ ਜੀ ਤਿਉਹਾਰਾਂ ਦਾ ਸੀਜ਼ਨ ਆ ਰਿਹਾ ਜੀ, ਮਾਨਯੋਗ ਐਸਐਸਪੀ ਸਾਹਿਬ ਵੱਲੋਂ ਜੋ ਹਦਾਇਤਾਂ ਸਾਨੂੰ ਜਾਰੀ ਕੀਤੀ ਗਈਆਂ ਤੇ ਸਾਰੇ ਸ਼ਹਿਰ ਦੀ ਚੈਕਿੰਗ ਹੋ ਰਹੀ ਹੈ, ਜਿਵੇਂ ਗੱਡੀਆਂ ਵਗੈਰਾ ਦੀ ਚੈਕਿੰਗ ਜਾਂ ਮੋਟਰਸਾਈਕਲ ਜਿਹੜੇ ਮੂੰਹ ਬੰਨੇ ਵਗੈਰਾ, ਇਹਨਾਂ ਸਾਰਿਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ।
ਕੀ ਮੈਸੇਜ ਕੀ ਦੇ ਰਹੇ ਜੀ ਕਿੰਨੇ?
ਮੈਸੇਜ ਤਾਂ ਇਹੀ ਹੈ, ਸ਼ਹਿਰ ਚੋਂ ਜੋ ਮਾੜੇ ਅਨਸਰ ਆ ਉਹ ਕੱਢੇ ਜਾਣ ਜੀ।
ਕਿਸ ਤਰ੍ਹਾਂ ਦੀ ਚੈਕਿੰਗ ਦਾ ਅਭਿਆਨ ਕਿੱਦਾਂ ਦਾ ਚਲਾਇਆ ਗਿਆ ਜੀ, ਕੀ ਕੀ?
ਆਉਣ ਵਾਲੇ ਸਮੇਂ 'ਚ ਜੋ ਆਪਣੇ ਤਿਉਹਾਰ ਆ ਰਹੇ ਆ, ਉਹ ਬਹੁਤ ਵਧੀਆ ਢੰਗ ਨਾਲ ਹੋ ਸਕਣ।